ਓ ਬੱਲੇ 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 ਬੱਲੇ, ਲੱਗਦਾ ਜ਼ੋਰ ਕਿ ਮਾਹੀਆ ਆਪਣੀ ਮਾਂ ਸਮਝਾ ਲੈ, ਓ ਬੋਲਣ ਦਾ ਉਹਨੂੰ ਢੰਗ ਸਿਖਾ ਲੈ। ਜਿਹੜੀ ਕੁੜੀ ਨੇ ਹੈਪੀ ਕਹਿੰਦੇ ਹਰਿਆਣੇ ਤੋਂ ਚੱਲ ਕੇ ਆਈ ਹੈ। ਲਓ ਰੇਡ ਪਾਵੇਗੀ, ਚਾਰ ਜਾਫੀ ਕਹਿੰਦੇ ਤਿਆਰ ਨੇ, ਚਾਰ ਕਹਿੰਦੇ ਬੱਬਰ ਸ਼ੇਰ ਬੱਚੀਆਂ, ਆਓ ਕਹਿੰਦੇ ਪੰਜਾਬ ਦੀਆਂ ਤੇ ਕਰਦੀ ਕੋਸ਼ਿਸ਼। ਲਓ ਸਾਹਮਣੇ ਦੇਖਾਂਗੇ, ਆਓ ਕੁੜੀ ਕਹਿੰਦੇ ਟਰਾਈ ਕਰਦੀ ਹੈ, ਚਾਰਾਂ ਦੇ ਵਿੱਚੋਂ ਦੇਖਾਂਗੇ। ਆਓ ਟਰਾਈ ਕਹਿੰਦੇ ਕੀਤੀ ਹੈ ਤੇ ਪੁਆਇੰਟ ਕਹਿੰਦੇ ਰੇਡਰ ਦਾ ਹੈ। ਕਲੱਬ ਕਹਿੰਦੇ ਵਾਲੀਆ ਦੀ ਟੀਮ ਹੈ ਕਿ ਰੱਖੜੀ ਬੰਨ੍ਹਦਿਆਂ ਸੌ ਸੌ ਸੁਪਨੇ ਦੇਖੇ ਹੁੰਦੇ ਨੇ, ਸਕੇ ਭਰਾ ਤਾਂ ਸਾਰੀ ਉਮਰ ਦੇ ਪੇਕੇ ਹੁੰਦੇ ਨੇ। ਔਰ ਰੱਬ ਵਾਂਗੂ ਇਹ ਕਦਰ ਕਰਦੀਆਂ ਕੰਤ ਸਹੇੜੇ ਦੀ। ਲਓ ਲਵ ਕਹਿੰਦੇ ਹਰਿਆਣੇ ਤੋਂ ਪੁੱਜੀ ਹੈ, ਕਬੱਡੀ ਪਾਈ। ਉਧਰ ਚਾਰਾਂ ਦੇ ਵਿੱਚੋਂ ਦੇਖਾਂਗੇ ਕੋਸ਼ਿਸ਼ ਵੱਡੀ। ਆਓ ਲੱਗਦਾ ਜ਼ੋਰ, ਸੱਜੇ ਖੱਬੇ ਨਹੀਂ ਉਹ ਰੀਸਾਂ ਤੇ ਪਵਨ ਨੇ ਕਹਿੰਦੇ ਕੋਸ਼ਿਸ਼ ਕੀਤੀ ਹੈ ਤੇ ਪੁਆਇੰਟ ਕਹਿੰਦੇ ਕਰਮਾਂ ਭਾਗਾਂ ਵਾਲੀ ਧਰਤੀ ਹੈ, ਸਿੱਖ ਕੌਮ ਦੇ ਕਹਿੰਦੇ ਮਹਾਨ ਸ਼ਹੀਦ ਦਾ ਪਿੰਡ ਹੈ। ਇਹ ਕਹਿੰਦੇ ਗੱਲ ਚੱਲਦੀ ਹੈ ਅਮਰ ਸ਼ਹੀਦ ਬਾਬਾ ਭੂਪ ਸਿੰਘ ਜੀਆਂ ਦੀ। ਲਓ ਆਕਾਸ਼ ਖਿਡਾਰਨ ਹੈ ਕਹਿੰਦੇ ਕਬੱਡੀ ਦੀ। ਆਓ ਵਾਲੀਆ ਦੀ ਟੀਮ ਦੇ ਤਰਫੋਂ ਰੇਡ ਪਾਈ ਹੈ ਤੇ ਟੱਕਰ ਸਾਹਮਣੇ ਦੇਖਾਂਗੇ ਕਹਿੰਦੇ ਮਨਜੀਤ ਕੌਰ ਹਰਿਆਣੇ ਵਾਲੀ। ਲਓ ਸਾਹਮਣੇ ਦੇਖਾਂਗੇ, ਲਾ ਜੱਫਾ ਕਹਿੰਦੇ ਬੱਲੇ ਬੱਲੇ ਕਰਾਈ ਜਾ ਰਹੀ ਹੈ। ਆਓ ਕੋਸ਼ਿਸ਼ ਕੀਤੀ ਹੈ ਤੇ ਲੱਗਦਾ ਜ਼ੋਰ, ਪੁਆਇੰਟ ਸਾਹਮਣੇ ਦੇਖਾਂਗੇ, ਸਮਾਂ ਸਮਾਪਤ। ਲਓ ਰੇਡ ਕਹਿੰਦੇ ਹਰਿਆਣੇ ਦੀ ਖਿਡਾਰਨ ਨੇ ਪਾ ਦਿੱਤੀ ਹੈ। ਸਿਮਰਨ ਨਾਮ ਹੈ ਕੁੜੀ ਦਾ। ਚਾਰ ਉਧਰ ਚਾਰਾਂ ਦੇ ਵਿੱਚੋਂ ਦੇਖਾਂਗੇ, ਮੈਨੂੰ ਲੱਗਦਾ ਬਰਾਬਰ ਦੀ ਭਾਜੀ। ਏ ਬੱਲੇ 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 ਬੱਲੇ, ਆਓ ਲੱਗਦਾ ਜ਼ੋਰ ਤੇ ਸਾਹਮਣੇ ਦੇਖਾਂਗੇ। ਇਹ ਕਹਿੰਦੇ ਮਾਝਾ ਕਲੱਬ ਵਾਲੀਆ ਦੀ ਟੀਮ ਹੈ ਤੇ ਟੱਕਰ ਕਹਿੰਦੇ ਹਰਿਆਣੇ ਵਾਲੀ ਕੁੜੀ ਦੇ ਨਾਲ। ਪੁਆਇੰਟ ਸਾਹਮਣੇ ਦੇਖਾਂਗੇ ਕੌਣ ਜੋੜੇਗਾ। ਐਨ ਕਹਿੰਦੇ ਲੱਗਦਾ ਜ਼ੋਰ, ਆਓ ਸਿਮਰਨ ਦੀ ਰੇਡ ਤੇ ਸਮਾਂ, ਪੁਆਇੰਟ ਕਹਿੰਦੇ ਜਾਫੀ ਦਾ। ਲਓ ਰੇਡ ਕਹਿੰਦੇ ਪੈ ਗਈ ਹੈ ਪਵਨ ਦੀ ਔਰ ਪਵਨ ਨੇ ਰੇਡ ਪਾ ਦਿੱਤੀ। ਉਧਰ ਚਾਰਾਂ ਦੇ ਵਿੱਚੋਂ ਦੇਖਾਂਗੇ। ਆਓ ਕੁੜੀ ਕਹਿੰਦੇ ਹਰਿਆਣੇ ਵਾਲੀ ਕਰੁਣਾ ਨੇ ਕਹਿੰਦੇ ਟਰਾਈ ਕੀਤੀ ਹੈ, ਲੱਗਦਾ ਜ਼ੋਰ। ਆਓ ਸਾਹਮਣੇ ਦੇਖਾਂਗੇ, ਕਰੁਣਾ ਕਹਿੰਦੇ ਕੋਸ਼ਿਸ਼ ਕਰਦੀ ਪਰ ਪੁਆਇੰਟ ਰੇਡਰ ਦਾ ਹੈ। ਮੈਂ ਪੰਜਾਬ ਪੁਰਾਣੇ ਨੂੰ, ਲੱਤਾਂ ਰਹਿ ਗਈਆਂ ਪਾਕਿਸਤਾਨ ਤੇ ਸਿਰ ਦਿੱਤਾ ਹਰਿਆਣੇ ਨੂੰ। ਅੰਮ੍ਰਿਤਸਰ ਲਾਹੌਰ ਵਿਚਾਲੇ ਉਹ ਖਿੱਚ ਐਸੀ ਇੱਕ ਲਕੀਰ ਦਿੱਤੀ ਕਿ ਕੰਡਿਆਂ ਵਾਲੀ ਤਾਰ ਲਗਾ ਕੇ ਹਿੱਕ ਪੰਜਾਬ ਦੀ ਚੀਰ ਦਿੱਤੀ ਕਿ ਵਿੱਚ ਲਾਹੌਰ ਦੇ ਰੋਹਣ ਚੌਧਰੀ ਆਉਣ ਕਿਵੇਂ ਲੁਧਿਆਣੇ ਨੂੰ। ਨਕਸ਼ੇ ਉੱਤੇ ਦੇਖ ਰੋਪਿਆ ਮੈਂ ਤੇ ਸਿਰ ਦਿੱਤਾ ਹਰਿਆਣੇ ਨੂੰ। ਲਓ ਬੇਅੰਤ ਕੌਰ ਕਹਿੰਦੇ ਰੇਡ ਪਾ ਰਹੀ ਖੇਡ ਦੇ ਮੈਦਾਨ ਦੇ ਵਿੱਚ। ਆਓ ਬੇਅੰਤ ਨੇ ਕਹਿੰਦੇ ਰੇਡ ਪਾ ਦਿੱਤੀ ਹੈ। ਉਧਰ ਹਰਿਆਣੇ ਵਾਲੀ ਲੜਕੀ ਨੇ ਕਹਿੰਦੇ ਲਾ ਜੱਫਾ ਬੱਲੇ ਬੱਲੇ ਕਰਾ ਦਿੱਤੀ ਹੈ। ਪੈ ਗਈ ਹੈ ਹਰਿਆਣੇ ਦੀ ਟੀਮ ਦੇ ਤਰਫੋਂ। ਹਰਿਆਣੇ ਵਾਲੀ ਲੜਕੀ ਕਹਿੰਦੇ ਕਬੱਡੀ ਪਾ ਰਹੀ ਹੈ। ਚਾਰ ਖਿਡਾਰਨਾਂ ਕਹਿੰਦੇ ਤਿਆਰ ਨੇ। ਲਓ ਲਵ ਦੀ ਰੇਡ ਤੇ ਪੁਆਇੰਟ ਕਿਹਦਾ ਵੀਰਾ ਨੰਬਰ? ਸਿਰੇ ਦਾ ਮੈਚ ਹੈ ਦੋਨਾਂ ਟੀਮਾਂ ਦੇ ਦਰਮਿਆਨ। ਲਓ ਰੇਡ ਆਕਾਸ਼ ਦੀ ਹੈ। ਆਕਾਸ਼ ਕਹਿੰਦੇ ਕਬੱਡੀ ਪਾ ਰਹੀ ਖੇਡ ਦੇ ਮੈਦਾਨ ਦੇ ਵਿੱਚ। ਉਧਰ ਲੜਕੀ ਨੇ ਕਹਿੰਦੇ ਵੱਡੀ ਕੋਸ਼ਿਸ਼ ਕੀਤੀ ਖੇਡ ਦੇ ਮੈਦਾਨ ਦੇ ਵਿੱਚ।
ਆਓ ਜੱਸੂ ਹੈ, ਜਸਪ੍ਰੀਤ ਕੌਰ ਨਾਮ, ਪਰ ਇਹਨੂੰ ਜੱਸੂ ਆਖਿਆ ਜਾਂਦਾ ਹੈ। ਹਰਿਆਣੇ ਵਾਲੀ ਲੜਕੀ ਕਹਿੰਦੇ ਲਾ ਜੱਫਾ, ਬੱਲੇ ਬੱਲੇ ਕਰਾਈ ਜਾ ਰਹੀ ਹੈ। ਧੰਨ ਧੰਨ ਅਮਰ ਸ਼ਹੀਦ ਬਾਬਾ ਭੂਪ ਸਿੰਘ ਜੀ, ਉਹਨਾਂ ਦਾ ਕਹਿੰਦੇ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ ਕਿ ਨਾ ਤੀਰਾਂ ਨਾ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ ਆਪਣੇ ਯਾਰਾਂ ਤੋਂ, ਆਓ ਡਰ ਲੱਗਦਾ ਆਪਣੇ ਯਾਰਾਂ ਤੋਂ। ਲਓ ਕਹਿੰਦੇ ਪੰਜਾਬ ਵਾਲੀ ਮੁਟਿਆਰ ਮਨਪ੍ਰੀਤ ਕੌਰ ਨੇ ਬੱਲੇ ਬੱਲੇ ਕਰਾਈ ਹੈ, ਲਾ ਜੱਫਾ ਆਪਣੀ ਟੀਮ ਦੇ ਲਈ। ਪੁਆਇੰਟ ਜਾਫੀ ਦਾ, ਨੰਬਰ ਜਾਫੀ ਦਾ ਹੈ। ਮਨਦੀਪ ਸਾਡਾ ਵੱਡਾ ਵੀਰ ਹੈ, ਵੱਡੀਆਂ ਜ਼ਿੰਮੇਵਾਰੀਆਂ ਸਾਂਭੀਆਂ ਭਰਾ ਨੇ, ਨਾਲ ਹੀ ਟਾਈਮ ਕੀਪਰ ਬਣਿਆ ਤੇ ਨਾਲ ਹੀ ਕਹਿੰਦੇ ਸਕੋਰਰ ਬਣਿਆ ਹੈ। ਵੱਡੀਆਂ ਜ਼ਿੰਮੇਵਾਰੀਆਂ ਸਾਂਭੀਆਂ ਭਰਾ ਨੇ, ਧੰਨਵਾਦ ਹੈ। ਲਓ ਰੇਡ ਸਾਹਮਣੇ ਦੇਖਾਂਗੇ। ਆਓ ਕਹਿੰਦੇ ਪੰਜਾਬ ਦੀ ਸ਼ੇਰ ਬੱਚੀ, ਲਓ ਲੱਗਦਾ ਜ਼ੋਰ, ਬੱਲੇ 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 ਬੱਲੇ। ਆਓ ਹਰਿਆਣੇ ਵਾਲੀ ਦੀ ਟੱਕਰ ਕਹਿੰਦੇ ਪੰਜਾਬ ਦੇ ਨਾਲ ਹੈ। ਕੋਈ ਸਮਾਂ ਸੀਗਾ ਸੰਦੀਪ ਸਿੰਘ, ਇੱਕੋ ਰਾਜਧਾਨੀ ਤੇ ਅੱਜ ਕਹਿੰਦੇ ਗੁਜ਼ਾਰੇ ਕੀਤੇ ਹੈ। ਹਰਿਆਣੇ ਦੀ ਰਾਜਧਾਨੀ ਵੀ ਚੰਡੀਗੜ੍ਹ ਤੇ ਪੰਜਾਬ ਦੀ ਰਾਜਧਾਨੀ ਵੀ ਕਹਿੰਦੇ ਚੰਡੀਗੜ੍ਹ ਹੈ। ਐਨ ਲੱਖਾਂ ਜਿੰਕ ਦਾ ਵਾਧਾ ਕਰ ਦਿੱਤਾ ਹੈ। ਆਓ ਕਬੱਡੀ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ। ਲਓ ਹਰਿਆਣੇ ਦੀ ਕਹਿੰਦੇ ਹੈਪੀ ਰੇਡ ਪਾ ਰਹੀ ਹੈ ਤੇ ਟੱਕਰ ਸਾਹਮਣੇ ਕਹਿੰਦੇ ਪੰਜਾਬ ਵਾਲੀ ਸ਼ੇਰ ਮੁਟਿਆਰ ਦੇ ਨਾਲ ਹੈ। ਲਓ ਕਰਮੀ ਕਹਿੰਦੇ ਮਲੇਸ਼ੀਆ ਦੀ ਧਰਤੀ ਤੇ ਵੀ ਬੱਲੇ ਬੱਲੇ ਕਰਾਈ ਹੈ। ਲਓ ਟੱਕਰ ਸਾਹਮਣੇ ਹੈ, ਆਓ ਬੱਲੇ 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 ਬੱਲੇ, ਲੱਗਦਾ ਜ਼ੋਰ ਕਿ ਮਾਹੀਆ ਆਪਣੀ ਮਾਂ ਸਮਝਾ ਲੈ, ਆਓ ਬੋਲਣ ਦਾ ਉਹਨੂੰ ਢੰਗ ਸਿਖਾ ਲੈ। ਜਿਹੜੀ ਕੁੜੀ ਨੇ ਪਹਿਲਾਂ ਜੱਫਾ ਲਾਇਆ ਉਹਦੇ ਲਈ ਵੱਡੇ ਸਨਮਾਨ। ਗੁਰੂ ਘਰ ਦੇ ਲਈ ਵੀ ਕਹਿੰਦੇ ਵੱਡੇ ਪਿਆਰ ਨੇ। ਲਓ ਰੇਡ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ। ਉਧਰ ਦੇਖਾਂਗੇ, ਲੱਗਦਾ ਜ਼ੋਰ, ਬੱਲੇ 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 ਬੱਲੇ। ਆਓ ਚਾਰਾਂ ਭੈਣਾਂ ਦੀ ਘੁੰਮਦੀ ਚੈਨ, ਪਰ ਪੁਆਇੰਟ ਧਾਵੀ ਦਾ, ਨੰਬਰ ਰੇਡਰ ਦਾ। ਲਓ ਰੇਡ ਪੈ ਗਈ ਲਵ ਦੀ ਖੇਡ ਦੇ ਮੈਦਾਨ ਦੇ ਵਿੱਚ। ਲਵ ਕਹਿੰਦੇ ਕਬੱਡੀ ਪਾ ਰਹੀ ਉਧਰ, ਲੱਖਾਂ ਜਿੰਕ ਦਾ ਵਾਧਾ ਕਰ ਗਈ ਆਪਣੀ ਟੀਮ ਦੇ ਖਾਤੇ ਵਿੱਚ। ਆ ਸਭ ਤੋਂ ਛੋਟੀ ਉਮਰ ਦੀ ਸ਼ੇਰ ਬੱਚੀ ਹੈ। ਇਹ ਕਹਿੰਦੇ ਮਾਈ ਭਾਗੋ ਦੀਆਂ ਵਾਰਸ ਹੈ, ਇਹ ਕਹਿੰਦੇ ਰਾਣੀ ਝਾਂਸੀ ਦੀਆਂ ਵਾਰਸ ਹੈ। ਲਓ ਰੇਡ ਸਾਹਮਣੇ ਦੇਖਾਂਗੇ, ਆਕਾਸ਼ ਦੀ ਰੇਡ ਤੇ ਸਾਹਮਣੇ ਇਹ ਬੱਲੇ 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 ਬੱਲੇ। ਔਰ ਕਹਿੰਦੇ ਬਾਰਡਰ ਦੇ ਵਿੱਚ ਰੌਣਕਾਂ ਲੱਗੀਆਂ। ਆਓ ਕਲਸੀਆਂ ਵਾਲੀ ਦੀ ਕਹਿੰਦੇ ਸਾਊਂਡ ਤਗੜੀ ਹੈ ਤੇ ਵੀਰਾ ਲਹਿੰਦੇ ਪੰਜਾਬ ਦੇ ਵਿੱਚ ਗੱਲਾਂ ਹੁੰਦੀਆਂ ਹੋਣੀਆਂ ਕਿ ਅੱਜ ਕਹਿੰਦੇ ਲੜਕੀਆਂ ਦਾ ਸ਼ੋਅ ਮੈਚ ਕਲੰਜਰਾਂ ਦੀ ਧਰਤੀ ਤੇ ਖੇਡਿਆ ਜਾ ਰਿਹਾ। ਮੈਚ ਦਾ ਆਹ ਸਿਰੇ ਦਾ ਜੱਫਾ ਹੈ, ਆਹ ਮੈਚ ਦਾ ਸਿਰੇ ਦਾ ਜੱਫਾ। ਲਓ ਰੇਡ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ। ਆਓ ਸਿਮਰਨ ਨੇ ਕਬੱਡੀ ਪਾ ਦਿੱਤੀ ਹੈ। ਪੰਜਾਬ ਦੀਆਂ ਚਾਰ ਨੇ ਤੇ ਚਾਰਾਂ ਦੇ ਵਿੱਚੋਂ ਹੈ। ਆਓ ਬੱਲੇ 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 ਬੱਲੇ। ਔਰ ਮਾਝਾ ਕਬੱਡੀ ਕਲੱਬ ਕਹਿੰਦੇ ਬਾਲੀਆਂ ਦੀ ਟੀਮ ਤੇ ਸਾਹਮਣੇ ਦੇਖਾਂਗੇ ਰਮਨ ਐਨ ਕਹਿੰਦੇ ਕਰਦੀ ਕਮਾਲ। ਆਓ ਲੱਗਦਾ ਜ਼ੋਰ ਤੇ ਪੁਆਇੰਟ ਸਾਹਮਣੇ ਦੇਖਾਂਗੇ। ਵੱਜਦੀ ਕਹਿੰਦੇ ਕੈਂਚੀ, ਉਧਰ ਕੈਂਚੀ ਲੱਗੀ, ਵੱਜਦਾ ਪੰਪ ਮੇਰੇ ਮਿੱਤਰੋ। ਤੇ ਪੁਆਇੰਟ ਸਾਹਮਣੇ ਕਹਿੰਦੇ ਰਮਨ ਜੋੜ ਗਈ ਹੈ। ਇੱਥੇ ਰੱਖ, ਮੁੰਡਿਆਂ ਵਾਂਗੂ ਥਾਪੀਆਂ ਮਾਰਦੀਆਂ।
ਜਿਨ੍ਹਾਂ ਜਿਨ੍ਹਾਂ ਨੂੰ ਲੜਕੀਆਂ ਦਾ ਸ਼ੋਅ ਮੈਚ ਵਧੀਆ ਲੱਗਦਾ ਤੇ ਤਾੜੀ ਇਹਨਾਂ ਖਿਡਾਰੀਆਂ ਦੀ ਮਾਰ ਕੇ ਦੱਸਿਓ। ਬਹੁਤ ਬਹੁਤ ਧੰਨਵਾਦ ਕਰਦੇ ਆਂ। ਲਓ ਰੇਡ ਉਧਰ ਪਈ ਤੇ ਪੁਆਇੰਟ ਕਹਿੰਦੇ ਧਾਵੀ ਦਾ, ਨੰਬਰ ਰੇਡਰ ਨੇ ਜੋੜ ਦਿੱਤਾ ਆਪਣੀ ਟੀਮ ਦੇ ਖਾਤੇ ਵਿੱਚ। ਕਬੱਡੀ ਸਾਹਮਣੇ ਪੈ ਗਈ ਹੈ। ਲਓ ਹੈਪੀ ਕਹਿੰਦੇ ਮਲੇਸ਼ੀਆ ਦੀ ਧਰਤੀ ਤੇ ਖੇਡੀ ਹੈ, ਬੱਲੇ ਬੱਲੇ ਕਰਾਈ ਹੈ ਮਲੇਸ਼ੀਆ ਦੀ ਧਰਤੀ ਤੇ। ਲਓ ਟੱਕਰ ਸਾਹਮਣੇ ਹੈ, ਆਓ ਬੱਲੇ ਬੱਲੇ ਬੱਲੇ। ਵੱਡੀਆਂ ਜ਼ਿੰਮੇਵਾਰੀਆਂ, ਭਰਾ ਨੇ ਦੋ ਦੋ ਜ਼ਿੰਮੇਵਾਰੀਆਂ ਸਾਂਭੀਆਂ। ਲਓ ਰੇਡ ਪੈ ਗਈ ਉਧਰ ਕਹਿੰਦੇ ਹਰਿਆਣੇ ਦੇ ਵਿਹੜੇ ਦੇ ਵਿੱਚ ਚਾਰ ਖਿਡਾਰਨਾਂ ਤੇ ਚਾਰਾਂ ਦੇ ਵਿੱਚੋਂ ਕੱਲ੍ਹ ਨੂੰ ਦੁਨੀਆ ਦੇ ਵੱਡੇ ਮੱਲ ਪੁੱਜਣੇ ਆ। ਸੁਲਤਾਨ ਨੇ ਆਉਣਾ ਹੈ ਔਰ ਅਰਸ਼ ਪੁੱਜੇਗਾ। ਔਰ ਰੇਡ ਪੈ ਗਈ ਤੇ ਲਓ ਸਾਹਮਣੇ ਕਿ ਰੱਖੜੀ ਬੰਨ੍ਹਦਿਆਂ ਸੌ ਸੌ ਸੁਪਨੇ ਦੇਖੇ ਹੁੰਦੇ ਨੇ। ਇਹ ਮਲੇਸ਼ੀਆ ਦੀ ਧਰਤੀ ਤੇ ਬੱਲੇ ਬੱਲੇ ਕਰਾਈ ਹੈ। ਆਓ ਕਰਮੀ ਕਹਿੰਦੇ ਪੰਜਾਬ ਵਾਲੀ ਔਰ ਮਾਝਾ ਕਬੱਡੀ ਕਲੱਬ ਕਹਿੰਦੇ ਵਾਲੀਆ ਦੀ ਟੀਮ ਦੀ ਤਕੜੀ ਖਿਡਾਰਨ ਹੈ। ਆਓ ਕਰਮੀ ਨੇ ਬੱਲੇ ਬੱਲੇ ਕਰਾ ਦਿੱਤੀ ਹੈ। ਕਰਮੀ ਨੇ ਜੱਫਾ ਲਾਇਆ ਤੇ ਕਬੱਡੀ ਕਹਿੰਦੇ ਪਾ ਦਿੱਤੀ ਹੈ ਪਵਨ ਨੇ। ਆ ਜੱਫਾ ਬਰਾਬਰ ਦਾ ਲਾਉਣਾ ਪੈਣਾ ਹੈ, ਹੁਣ ਬੱਲੇ ਬੱਲੇ ਕਰਾਉਣੀ ਪੈਣੀ ਹੈ। ਲਓ ਸਾਹਮਣੇ ਦੇਖਾਂਗੇ ਟੱਕਰ, ਇੱਕ ਪਾਸੇ ਕਹਿੰਦੇ ਰੇਡ ਪੈ ਗਈ ਤੇ ਉਧਰ ਚਾਰਾਂ ਦੇ ਵਿੱਚੋਂ ਸਾਹਮਣੇ ਟਰਾਈ ਕੀਤੀ ਹਰਿਆਣੇ ਦੀ ਸ਼ੇਰ ਬੱਚੀ ਨੇ ਔਰ ਕਰੁਣਾ ਨੇ ਕਹਿੰਦੇ ਕੋਸ਼ਿਸ਼ ਕੀਤੀ ਹੈ ਤੇ ਪੁਆਇੰਟ ਰੇਡਰ ਦਾ, ਨੰਬਰ ਧਾਵੀ ਦਾ। ਪਵਨ ਨੇ ਕਹਿੰਦੇ ਬੱਲੇ ਬੱਲੇ ਕਰਾ ਦਿੱਤੀ ਹੈ। ਵੱਡੇ ਸੰਯੋਗ ਨੇ ਗੁਰੂ ਘਰ ਦੇ ਲਈ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਲਓ ਰੇਡ ਪੈ ਗਈ ਤੇ ਟੱਕਰ ਕਹਿੰਦੇ ਸਿਰੇ ਦੀ, ਏ ਬੱਲੇ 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 ਤੇ ਪੁਆਇੰਟ ਕਹਿੰਦੇ ਰੇਡਰ ਦਾ ਹੈ। ਨਿਸ਼ਾਨ ਕੈਨੇਡਾ ਵਾਲਾ ਸਾਡਾ ਵੱਡਾ ਵੀਰ, ਇਹਨਾਂ ਬੋਲਾਂ ਦੇ ਲਈ ਪਰਿਵਾਰ ਵੱਲੋਂ ਵੱਡੇ ਪਿਆਰ ਨੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਲਓ ਕਬੱਡੀ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ, ਬੇਅੰਤ ਕੌਰ ਦੀ ਰੇਡ ਤੇ ਟੱਕਰ ਸਾਹਮਣੇ ਆਓ ਹਰਿਆਣੇ ਦੀ ਕਹਿੰਦੇ ਸ਼ੇਰ ਬੱਚੀ, ਏ ਬੱਲੇ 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 ਬੱਲੇ। ਆਓ ਨਹੀਂ ਓ ਰੀਸਾਂ ਲੱਗਦਾ ਜ਼ੋਰ ਮੇਰੇ ਮਿੱਤਰੋ, ਆਓ ਨਹੀਂ ਓ ਰੀਸਾਂ ਦੇ ਪੁਆਇੰਟ ਕਹਿੰਦੇ ਬੇਅੰਤ ਕੌਰ। ਕਬੱਡੀ ਲਵ ਦੀ ਹੈ, ਆਓ ਲਵ ਦੀ ਰੇਡ ਤੇ ਟੱਕਰ ਔਰ ਕਬੱਡੀ ਸਾਹਮਣੇ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ। ਕਬੱਡੀ ਪੈ ਗਈ ਸਿਮਰਨ ਦੀ।
ਸੁਖਜੀਤ ਸਿੰਘ ਆਸਟ੍ਰੇਲੀਆ ਦੇ ਤੇ 500 ਰੁਪਇਆ। ਬੜੀ ਨਿਜ਼ਾਮ ਕੱਢੀ, ਬਹੁਤੀਆਂ ਧੀਆਂ ਸਾਫ਼ ਕਬੱਡੀ ਖੇਡਣ ਡਈਆਂ ਨੇ।
500 ਰੁਪਇਆ ਦਿੱਤਾ ਹੈ, 250 ਜਿੱਤੀ ਦਾ, 250 ਹਾਰੀ ਦਾ। ਬੇਨਤੀ ਕਰਦੇ ਹਾਂ ਕੋਚ ਸਾਹਿਬ ਜੀ ਮੇਰੇ ਤੋਂ ਮਾਇਆ ਪ੍ਰਾਪਤ ਕਰ ਲੈਣ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੁਖਜੀਤ ਸਾਡਾ ਵੱਡਾ ਵੀਰ ਆਸਟ੍ਰੇਲੀਆ ਵਾਲਾ। ਲਓ ਰੇਡ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ, ਉਧਰ ਹਰਿਆਣੇ ਵਾਲੀ ਲੜਕੀ ਕਰਦੀ ਕਮਾਲ ਮੇਰੇ ਮਿੱਤਰੋ। ਆਓ ਨਹੀਂ ਓ ਰੀਸਾਂ ਲੱਗਦਾ ਜ਼ੋਰ, ਏ ਬੱਲੇ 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 ਬੱਲੇ। ਨਹੀਂ ਓ ਰੀਸਾਂ, ਪੁਆਇੰਟ ਕਹਿੰਦੇ ਰੇਡਰ ਦਾ, ਨੰਬਰ ਉਹ ਵੀਰ ਕਹਿੰਦੇ ਲਾਈਵ ਤੱਕਦੇ ਤੇ ਆਸਟ੍ਰੇਲੀਆ ਵਾਲਾ ਭਰਾ ਕਹਿੰਦਾ ਨਜ਼ਾਰੇ ਵੱਜੇ ਪਏ ਆ। ਬੜੀ ਸਾਫ਼ ਸੁਥਰੀ ਕਬੱਡੀ ਖੇਡ ਰਹੀਆਂ ਇਹ ਪੰਜਾਬ ਦੀਆਂ ਸ਼ੇਰ ਬੱਚੀਆਂ। ਆਓ ਪੰਜਾਬ ਵਾਲੀ ਦੀ ਰੇਡ ਤੇ ਟੱਕਰ ਸਾਹਮਣੇ ਹਰਿਆਣੇ ਵਾਲੀ ਲੜਕੀ ਦੇ ਨਾਲ। ਇਹ ਬੱਲੇ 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 ਬੱਲੇ, ਈਸ਼ੂ ਨੇ ਕਹਿੰਦੇ ਆਓ ਨਹੀਂ ਰੀਸਾਂ ਕਮਾਲ ਕੀਤੀ ਹੈ, ਜਿਹਦੇ ਕਹਿੰਦੇ ਜੱਫੇ ਤੋਂ ਖੁਸ਼ ਹੋ ਕੇ ਨਿਸ਼ਾਨ ਕੈਨੇਡਾ ਵਾਲੇ ਨੇ ਵੱਡੇ ਪਿਆਰ ਦਿੱਤੇ ਸਨ। ਪੁਆਇੰਟ ਕਹਿੰਦੇ ਰੇਡਰ ਦਾ, ਨੰਬਰ ਧਾਬੀ ਦਾ ਹੈ। ਲਓ ਰੇਡ ਸਾਹਮਣੇ ਕਹਿੰਦੇ ਲਵ ਨੇ ਪਾ ਦਿੱਤੀ ਹੈ ਖੇਡ ਦੇ ਮੈਦਾਨ ਦੇ ਵਿੱਚ। ਲਓ ਰੇਡ ਉਧਰ ਕਹਿੰਦੇ ਲਵ ਦੀ ਤੇ ਪੁਆਇੰਟ ਸਾਹਮਣੇ ਧਾਬੀ ਦਾ, ਨੰਬਰ ਰੇਡਰ ਦਾ ਹੈ। ਗੁਰਿੰਦਰ ਸਾਡਾ ਵੱਡਾ ਵੀਰ ਹੈ, ਵੱਡੀਆਂ ਸੇਵਾਵਾਂ ਦੇ ਰਿਹਾ। ਦੋਨੇ ਸਾਈਡ ਰੈਫਰੀ ਦੀ ਭੂਮਿਕਾ ਨਿਭਾ ਰਿਹਾ ਵੀਰ ਦਾ ਵੱਡੇ ਪੱਧਰ ਤੇ ਧੰਨਵਾਦ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ। ਲਓ ਰੇਡ ਪੈ ਗਈ ਖੇਡ ਦੇ ਮੈਦਾਨ ਦੇ ਵਿੱਚ ਪਵਨ ਦੀ। ਕਰੁਣਾ ਤਿਆਰੀ ਫੜ ਲੈ ਕੁੜੀਏ, ਤਿਆਰੀ ਫੜ ਲੈ, ਪਰ ਸਾਹਮਣੇ ਟੱਕਰ ਵੇਖਾਂਗੇ। ਆਓ ਨਹੀਂ ਓ ਰੀਸਾਂ ਆਖਿਆ ਕਰਨਾ ਨੂੰ ਤੇ ਟਰਾਈ ਕਹਿੰਦੇ ਈਸ਼ੂ। ਆਓ ਨਹੀਂ ਓ ਰੀਸਾਂ ਹਰਿਆਣੇ ਵਾਲੀ ਲੜਕੀ।